ਸਤਿ ਸ੍ਰੀ ਅਕਾਲ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਹੋਰ ਬਾਈ ਜੀ ਠੀਕ ਠਾਕ ਆ? ਘਰ ਪਰਿਵਾਰ ਤੁਹਾਡੇ ਠੀਕ ਠਾਕ ਆ? ਹਮੇਸ਼ਾ ਚੜ੍ਹਦੀ ਕਲਾ ਰਹੇ, ਸਾਰੇ ਜਾਣੇ ਤੰਦਰੁਸਤ ਰਹੋ। ਤੇ ਅੱਜ ਆਪਾਂ ਗੱਲ ਕਰਦੇ ਹਾਂ ਬਈ ਜਿਹੜੇ 2024 ਦੇ ਵਿੱਚ ਕਬੂਤਰ ਆਪਾਂ ਛੱਡਣੇ ਆ ਬਾਜ਼ੀਆਂ। ਤੇ ਅੱਜ 23 ਤਰੀਕ, 25 ਤਰੀਕ ਹੋ ਗਈ ਆ, 25 ਮਾਰਚ। ਤੇ ਨਾਲ ਮੈਂ ਅੱਜ ਡੀਵਾਰਮਿੰਗ ਕਰਨ ਲੱਗਿਆ ਸੀਗਾ ਤੇ ਮੈਂ ਕਿਹਾ ਚਲੋ ਵੀਡੀਓ ਵੀ ਬਣਾ ਲਈਏ ਤੇ ਨਾਲੇ ਭਰਾਵਾਂ ਲਈ ਜਾਣਕਾਰੀ ਮਿਲ ਜੂਗੀ। ਤੇ ਕਿਉਂਕਿ ਕਈ ਭਰਾ ਫੋਨ ਵੀ ਕਰਦੇ ਨੇ ਤੇ ਬਈ ਕਿਹੜੀ ਗੋਲੀ ਲਾਉਣੀ ਆ। ਤੇ ਜਿੰਨੀ ਕੁ ਬਈ ਆਪਾਂ ਨੂੰ ਨੌਲੇਜ ਆ ਜਾਂ ਆਪਾਂ ਜਿੰਨੀ ਕੁ ਆਪਾਂ ਨੂੰ ਕਬੂਤਰਬਾਜੀ ਦੇ ਵਿੱਚ ਪਤਾ ਵਾ, ਆਪਾਂ ਉੱਡੀ ਕੁ ਗੱਲ ਕਰਦੇ ਹੁੰਦੇ ਆ। ਤੁਹਾਨੂੰ ਵੀ ਪਤਾ ਵਾ ਕਿਉਂਕਿ ਤੁਸੀਂ ਵੀਡੀਓ ਵੀ ਦੇਖਦੇ ਹੋ, ਹਨਾ। ਤੇ ਅੱਜ ਬਈ ਆਪਾਂ ਵੀਡੀਓ ਤਾਂ ਬਣਾਉਣ ਲੱਗੇ ਹਾਂ ਤੇ ਮੈਂ ਡੀਵਾਰਮਿੰਗ ਕਰਨ ਲੱਗਿਆ ਸੀ ਕਿਉਂਕਿ ਆਪਣੀ 1 ਮਈ ਦੀ ਬਾਜੀ ਆ ਤੇ ਉਦੋਂ ਪਹਿਲਾਂ ਕਬੂਤਰ ਰੈਡੀ ਹੋਣੇ ਚਾਹੀਦੇ ਆ। ਜੇ ਤੁਹਾਡੇ ਕਬੂਤਰ ਬਈ ਮੰਨ ਲਓ ਰੈਡੀ ਨਹੀਂ ਹੈਗੇ ਜਾਂ ਦਵਾਈ ਨਹੀਂ ਲਾਈ ਤਾਂ ਤੁਹਾਡੇ ਕਬੂਤਰ ਸਹੀ ਪ੍ਰੋਪਰ ਤਿਆਰ ਨਹੀਂ ਕਰਦੇ ਤਾਂ ਤੁਹਾਡੇ ਕਬੂਤਰ ਬਾਜੀ ਨਹੀਂ ਜਿੱਤਣਗੇ ਤੇ ਘਰੇ ਵੀ ਘੱਟ ਉੱਡਣਗੇ, ਖੁੱਸ ਕੇ ਬੈਠ ਜਾਇਆ ਕਰਨਗੇ, ਹੌਲੇ ਹੋ ਕੇ ਬੈਠ ਜਾਇਆ ਕਰਨਗੇ। ਪਹਿਲਾ ਕਬੂਤਰਬਾਜੀ ਦੇ ਵਿੱਚ ਪਹਿਲਾ ਪੁਆਇੰਟ ਆ ਡੀਵਾਰਮਿੰਗ ਕਰਨੀ। ਜੇ ਤੁਸੀਂ ਕਬੂਤਰਾਂ ਨੂੰ ਸਹੀ ਢੰਗ ਨਾਲ ਡੀਵਾਰਮਿੰਗ ਕਰਦੇ ਹੋ ਤਾਂ ਤੁਸੀਂ ਬਾਜੀ ਦੇ ਵਿੱਚ ਐਂਡ ਤੱਕ ਤੁਹਾਡਾ ਕਬੂਤਰ ਉੱਡੂਗਾ ਸਹੀ ਢੰਗ ਨਾਲ, ਕਿਉਂਕਿ 99% ਕਬੂਤਰਾਂ ਦੀ ਡੀਵਾਰਮਿੰਗ ਨਹੀਂ ਹੁੰਦੀ ਤੇ ਉਹ ਮੜੱਪਾਂ ਦੇ ਕਾਰਨ ਹਾਰ ਜਾਂਦੇ ਆ। ਤੇ ਜਿਹੜੇ ਕਬੂਤਰਾਂ ਦੀ ਡੀਵਾਰਮਿੰਗ ਸਹੀ ਆ ਤੇ ਤੰਦਰੁਸਤ ਕਬੂਤਰ ਆ ਬਈ, ਉਹ ਐਂਡ ਵਾਲੇ ਪੰਜ ਸੱਤਾਂ ਕਬੂਤਰਾਂ 'ਚ, 10 ਕਬੂਤਰਾਂ 'ਚ ਜਾ ਕੇ, ਹਾਰ ਜਿੱਤ ਕਿਸਮਤ ਦੀ ਹੁੰਦੀ ਆ। ਜੋ ਆਪਾਂ ਮਿਹਨਤ ਕਰਦੇ ਆ, ਹਾਰ ਜਿੱਤ ਆ ਜਿਹੜੀ ਉਹ ਕਿਸਮਤ ਦੀ ਆ, ਜਾਣੀ ਨੇੜੇ ਕਬੂਤਰ ਚਲਿਆ ਜਾਂਦਾ। ਤਾਂ ਕਰਕੇ ਅੱਜ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਤੇ ਪ੍ਰੋਪਰ ਵੀਡੀਓ ਆਪਾਂ ਜਿੰਨੀਆਂ ਵੀ ਹੁਣ ਤੱਕ ਪਾਵਾਂਗੇ, ਹੁਣ ਲੜੀਵਾਰ ਵੀਡੀਓ ਬਣਾ ਕੇ ਪਾਇਆ ਕਰਾਂਗੇ, ਜਿਵੇਂ ਆਪਾਂ ਸਾਂਭਦੇ ਹਾਂ ਜਾਂ ਸਾਰਾ ਕੁਛ ਆ ਤੇ ਉੱਦਾਂ। ਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਫਾਰਵਰਡ ਕਰ ਦਿਆ ਕਰੋ ਬਈ ਸਾਰੇ ਜਣੇ। ਤੇ ਗਾਂਹ ਦੀ ਗਾਂਹ, ਕਿਉਂਕਿ ਜਿਹੜੇ ਨਵੇਂ ਪਲੇਅਰ ਆ, ਨਵੇਂ ਜਾਣੀ ਕਿ ਖਿਡਾਰੀ ਆ, ਜੋ ਆ ਉੱਠਦੇ ਆ ਨਵੇਂ ਨੌਜਵਾਨ, ਉਹਨਾਂ ਨੂੰ ਵੀ ਇਹ ਜਾਣਕਾਰੀ ਵਿੱਚ ਵਾਧਾ ਹੋ ਸਕੇ। ਤੇ ਤਾਂ ਕਰਕੇ ਬਈ, ਕਿਉਂਕਿ ਵੀਡੀਓ ਜੇ ਆਪਾਂ ਟਿਕਾ ਨਾਲ ਤੇ ਉਹ ਦੇਖਾਂਗੇ ਪੂਰੀ, ਫਿਰ ਨੌਲੇਜ ਮਿਲ ਜਾਂਦੀ ਆ, ਹੈ ਨਾ, ਜਾਣਕਾਰੀ ਮਿਲ ਜਾਂਦੀ ਆ। ਜਦੋਂ ਆਪਾਂ ਵੀਡੀਓ ਨਹੀਂ ਦੇਖਣੀ ਸਾਰੀ ਤੇ ਕੱਟ ਕੱਟ ਦੇਖੀ ਜਾਣੀ ਆ ਤੇ ਉਹਦੇ ਵਿੱਚ ਫਿਰ ਨੌਲੇਜ ਨਹੀਂ ਮਿਲਦੀ ਸਾਰੀ। ਤੇ ਅੱਜ ਆਪਾਂ ਬਈ ਦਵਾਈ ਲਾਉਣੀ ਸੀਗੀ ਕਿਉਂਕਿ ਅੱਜ 25 ਮਾਰਚ ਹੋ ਗਈ ਤੇ ਮੂਹਰੇ ਬਾਜ਼ੀਆਂ ਨੂੰ ਸਵਾ ਕੁ ਮਹੀਨਾ ਹੀ ਰਹਿ ਗਿਆ ਗਾ, ਕਿਉਂਕਿ ਫਿਰ ਇਕੱਠੀਆਂ ਹੀ ਬਾਜ਼ੀਆਂ ਨੇ। ਤੇ ਅੱਜ ਆਪਾਂ ਇਹ ਗੋਲੀ ਲਾਉਣੀ ਆ, ਗੋਲੀ ਲਾਉਣੀ ਆ ਬਾਈ ਹੱਡੀ ਵਾਲੀ ਬਾਹਰ ਜਿਹੜੀ ਆਪਣੀ ਗੋਲੀ ਨਵੀਂ ਆਈ ਆ ਡੌਂਟਰ ਪਲੱਸ, ਉਹ ਗੋਲੀ ਲਾਉਣੀ ਆ।
ਉਹ ਗੋਲੀ ਲਾਉਣੀ ਆ ਤੇ ਲਾਉਣ ਦਾ ਤਰੀਕਾ ਵੀ ਤੁਹਾਨੂੰ ਦੱਸੂ ਅੱਜ ਦੁਬਾਰੇ ਆ, ਕਿਉਂਕਿ ਮੈਂ ਵੀਡੀਓ ਬਹੁਤ ਪਾਉਂਦਾ ਹੁੰਦਾ ਦਵਾਈ 'ਤੇ ਵੀ। ਤੇ ਅੱਜ ਮੈਂ ਤੁਹਾਨੂੰ ਪ੍ਰੋਪਰ ਵੀਡੀਓ ਜਿਵੇਂ ਮੰਨ ਲਓ ਵੀ ਅੱਜ ਲਾਉਣੀ ਆ ਆਪਾਂ, ਉਵੇਂ ਤੁਹਾਨੂੰ ਮੈਂ ਸਾਰੀ ਬਣਾ ਕੇ ਦੱਸੂਗਾ। ਤੇ ਆਹ ਮੈਂ ਆਪਣੇ ਕੋਲੇ ਬਈ ਹੁਣ ਮੰਨ ਲਓ ਵੀ ਆਪਾਂ 80 ਕਬੂਤਰਾਂ ਨੂੰ ਲਾਉਂਦੇ ਹੁੰਦੇ ਆ ਜਿਹੜੀ ਨਵੀਂ ਡੋਂਟਰ ਪਲੱਸ ਆ ਹੱਡੀ ਵਾਲੀ। ਤੇ ਆਹ ਕੱਲ੍ਹ ਦੇ ਕਬੂਤਰ ਆਪਣੇ ਬਈ ਜਮਾਂ ਭੁੱਖੇ ਰੱਖੇ ਹੋਏ ਸੀਗੇ। ਤੇ ਆਹ ਤੁਹਾਨੂੰ ਮੈਂ ਬਿੱਠਾਂ ਵੀ ਦਿਖਾਉਣਾ, ਦੇਖੋ ਗੰਦੀਆਂ ਬਿੱਠਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨਾ, ਉਵੇਂ ਆ ਗੰਦੀਆਂ ਜਿਹੀਆਂ ਬਿੱਠਾਂ, ਹਰੀਆਂ ਹਰੀਆਂ ਜਿਹੀਆਂ। ਤੇ ਵਿੱਚ ਆ ਮੜੱਪ ਵੀ ਮਾਰੀ ਜਾਂਦੇ ਆ, ਆਂਡੇ ਆਈ ਜਾਂਦੇ ਆ ਵਿੱਚ, ਕਿਉਂਕਿ ਕੱਲ੍ਹ ਦੇ ਇਹ ਆਪਾਂ ਸਾਰੇ ਭੁੱਖੇ ਰੱਖੇ ਹੋਏ ਸੀਗੇ। ਕੱਲ੍ਹ ਸਾਰੇ ਭੁੱਖੇ ਰੱਖੇ ਸੀ। ਤੁਹਾਨੂੰ ਮੈਂ ਵੀਡੀਓ ਦਿਖਾਉਣਾ, ਹਜੇ ਇਹਨਾਂ ਨੂੰ ਦਵਾਈ ਲਾਈ ਨਹੀਂ ਆਪਾਂ। ਆ ਦੇਖੋ ਆਂਡੇ ਮਾਰਦੇ ਆ, ਇਹਦੇ 'ਚ ਵੀ ਆਂਡੇ ਆ, ਆਹ ਬਿੱਠ 'ਚ ਵੀ ਆਂਡੇ ਆ। ਤੇ ਕਈਆਂ ਦੇ ਆਰੇ ਮੜੱਪ ਨੇ ਆਪਦੇ ਆਪ, ਕਿਉਂਕਿ ਬਈ ਉਹ ਭੁੱਖੇ ਰੱਖੇ ਹੋਏ ਸੀਗੇ। ਜਿਨ੍ਹਾਂ ਦੇ ਅੰਦਰ ਮੜੱਪ ਆ ਉਹ ਆਪਦੇ ਆਪ ਹੀ ਕਬੂਤਰ ਮੜੱਪ ਸੁਬਾਹ ਨੂੰ ਮਾਰਨ ਲੱਗ ਜਾਂਦੇ ਆ। ਤੇ ਜਾਣਕਾਰੀ ਇਹ ਆ ਵੀ ਦੇਣ ਦਾ ਮਤਲਬ ਆ ਵੀ ਸਾਰਿਆਂ ਨੂੰ, ਸਾਰੇ ਕਬੂਤਰਬਾਜ਼ ਜਿੰਨੇ ਆ, ਜਿੰਨੇ ਨਵੇਂ ਆ ਵਿਚਾਰੇ, ਉਹਨਾਂ ਨੂੰ ਪਤਾ ਲੱਗ ਜੇ। ਤੇ ਆ ਇੱਧਰ ਆਪਣੇ 8 ਕਬੂਤਰ ਆ ਤੇ ਆਹੀ ਨਾਲ ਹੀ ਡੋਲੀ ਦੇ ਵਿੱਚ ਆਪਣੇ 7 ਕਬੂਤਰ ਆ। ਇਹ 15 ਕਬੂਤਰ ਇਹ ਆ ਤੇ ਜਿਨ੍ਹਾਂ ਨੂੰ ਆਪਾਂ ਡੀਵਰਮਿੰਗ ਕਰਨੀ ਆ। ਤੇ ਉਦੋਂ ਬਾਅਦ ਆਪਣੇ ਕਬੂਤਰ ਹੈਗੀਆਂ ਕਬੂਤਰੀਆਂ, 12 ਕਬੂਤਰੀਆਂ ਨੇ ਆਪਣੀਆਂ। ਆਹ 12 ਕਬੂਤਰੀਆਂ ਬੈਠੀਆਂ ਨੇ ਸਾਰੀਆਂ, 12 ਕਬੂਤਰੀਆਂ ਨੇ, ਇਹ 27 ਹੋ ਗਏ। ਤੇ ਇਹ 27 ਤੇ 13 ਕਬੂਤਰੀਆਂ ਆਪਣੀਆਂ ਹੇਠਾਂ ਬੈਠੀਆਂ ਨੇ ਤੇ ਉਹ ਮੈਂ ਹੇਠਾਂ ਦੇਣੀਆਂ ਸੀ, ਇੱਥੇ ਫਿਰ ਦਿੱਕਤ ਆ ਜਾਂਦੀ ਆ ਦਵਾਈ ਦੇਣ ਨੂੰ। ਤੇ ਕਿਉਂਕਿ ਬਾਹਲੇ ਕਬੂਤਰ ਫਿਰ ਜਾਲਾਂ 'ਚ ਛੱਡਦੇ ਆ, ਇੱਕ ਦੂਜੇ ਦੇ ਫਰ ਟੁੱਟ ਜਾਂਦੇ, ਕਿਉਂਕਿ ਹੁਣ ਤਾਂ ਫਰ ਟੁੱਟਿਆ ਹੋਇਆ ਕਬੂਤਰ ਲੋਟ ਨਹੀਂ ਆਉਂਦਾ, ਕਿਉਂਕਿ ਇਹ ਆਪਣੀ ਸਾਲ ਦੀ 6 ਮਹੀਨਿਆਂ ਦੀ ਮਿਹਨਤ ਆ। ਜੇ ਫਰ ਟੁੱਟ ਗਿਆ ਕਬੂਤਰ ਦਾ ਲੋਟ ਨਹੀਂ ਆਉਂਦਾ, ਤਾਂ ਕਰਕੇ ਆਪਾਂ 5 5 6 6 ਕਬੂਤਰ ਹੀ ਡੋਲੀਆਂ 'ਚ ਛੱਡਦੇ ਹਾਂ ਤੇ ਜਿਹਦੇ ਨਾਲ ਫਰ ਨਾ ਟੁੱਟੇ। ਤੇ ਬਾਕੀ ਹੁਣ ਆਪਾਂ ਜਿਹੜੀ ਗੋਲੀ ਦੇਣੀ ਆ, ਗੋਲੀ ਤੁਹਾਨੂੰ ਮੈਂ ਦਿਖਾ ਦਿੰਦਾ ਕੈਮਰੇ ਵਿੱਚ ਜੀ। ਗੋਲੀ ਆਹ ਬਈ ਹੱਡੀ ਵਾਲੀ ਆ। ਆਮ ਬੰਦੇ ਕਈ ਕਹਿ ਦਿੰਦੇ ਆ ਵੀ ਯਾਰ ਵੀਡੀਓ ਬਣਾ ਦਿੰਦੇ ਆ, ਗੋਲੀ ਨਹੀਂ ਲਾਉਂਦੇ ਗੇ, ਗੋਲੀ ਹੋਰ ਲਾ ਦਿੰਦੇ ਆ। ਬਈ ਆਹ ਤੁਹਾਡੇ ਸਾਹਮਣੇ ਆ, ਹੱਡੀ ਵਾਲੀ ਗੋਲੀ ਆ। ਤੇ ਮੈਂ ਬਣਾਊਂਗਾ ਵੀ ਤੇ ਸਾਰੀ ਵੀਡੀਓ ਤੁਹਾਨੂੰ ਪ੍ਰੋਪਰ ਘੋਲ ਕੇ ਕਿਵੇਂ ਕਿਵੇਂ ਕਰਨਾ, ਕਿਵੇਂ ਕਿਵੇਂ ਦੇਣੀ ਆ, ਸਾਰੀ ਵੀਡੀਓ ਬਣਾਊਂਗਾ ਤੇ ਤੁਹਾਨੂੰ ਫਿਰ ਮੈਂ ਦੱਸੂੰਗਾ। ਤੇ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਗੋਲੀ ਘੋਲਾਂਗੇ, ਕਿਵੇਂ ਕਿਵੇਂ ਘੋਲਣੀ ਆ, ਕਿੰਨੇ ਪਾਣੀ 'ਚ ਦੇਣੀ ਆ, ਕਿੰਨੇ ਨਹੀਂ ਦੇਣੀ ਗੀ। ਠੀਕ ਆ ਜੀ। ਤੇ ਵੀਡੀਓ ਨੂੰ ਬਾਈ ਬਣ ਕੇ ਸਾਰੀ ਦੇਖਿਆ ਕਰੋ ਤੇ ਜਾਣਕਾਰੀ ਫੇਰ ਹੀ ਆਪਾਂ ਨੂੰ ਇਕੱਠੀ ਹੋ ਸਕਦੀ ਹੈ। ਜੇ ਆਪਾਂ ਵੀਡੀਓ ਲੰਘਾ ਕੇ ਦੇਖਾਂਗੇ ਤਾਂ ਉਹਦੇ ਵਿੱਚ ਜਾਣਕਾਰੀ ਨਹੀਂ ਮਿਲਣੀ। ਤੇ ਗਾਂਹ ਵੀ ਵੀਰ ਬਣ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ ਤੇ ਹੋਰ ਨਵੇਂ ਭਰਾਵਾਂ ਨੂੰ, ਜਿਨ੍ਹਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਭਰਾ ਬਣ ਕੇ ਸਬਸਕ੍ਰਾਈਬ ਕਰ ਲੈਣ ਕਿਉਂਕਿ ਨਵੀਆਂ ਵੀਡੀਓ ਸਾਰੀਆਂ ਆਪਾਂ ਹੁਣ ਲੜੀਵਾਰ, ਕਿਉਂਕਿ ਹੁਣ ਵੀਡੀਓ ਰੋਜ਼ ਰੋਜ਼ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਗਾ, ਕਿਉਂਕਿ ਜਦੋਂ ਬਾਜ਼ੀਆਂ ਨਹੀਂ ਸੀ, ਪਹਿਲਾਂ ਬਾਜ਼ੀਆਂ ਨਹੀਂ ਚੱਲਦੀਆਂ ਸੀ, ਹੁਣ ਬਾਜ਼ੀਆਂ ਦਾ ਸੀਜ਼ਨ ਆ, ਹੁਣ ਆਪਾਂ ਸਾਰੀਆਂ ਵੀਡੀਓ ਨਾਲ ਦੀ ਨਾਲ ਪਾਈ ਜਾਵਾਂਗੇ। ਤੇ ਹੁਣ ਆਪਾਂ ਗੋਲੀ ਤਿਆਰ ਕਰਦੇ ਹਾਂ ਤੇ ਉਹ ਤੁਹਾਨੂੰ ਫਿਰ ਬਣਾ ਕੇ ਸਾਰਾ ਕੁਝ ਦਿਖਾਉਂਦੇ ਹਾਂ ਤੇ ਫਿਰ ਦਵਾਂਗੇ, ਉਹ ਦਿਖਾਵਾਂਗੇ ਤੇ ਪਤਾ ਲੱਗ ਜੂਗਾ ਵੀ ਹਾਂ ਇੱਦਾਂ ਇੱਦਾਂ ਦੇਣੀ ਆ। ਤੇ ਕਰਦੇ ਹਾਂ ਆਪਾਂ ਫਿਰ ਵੀਡੀਓ ਅੱਗੇ। ਆਹ ਹੈਗਾ ਜੀ, ਲਾ ਲਓ ਤੁਸੀਂ ਗਰਮ ਪਾਣੀ ਆ, ਜਾਣੀ ਕਿ ਵਾਹਵਾ ਗਰਮ ਪਾਣੀ ਆ। ਤੇ ਆਹ ਪਈ ਆ ਤੁਹਾਡੀ ਖੰਡ ਤੇ ਆਹ ਨਾਲ ਪਈ ਆ ਡੋਂਟਰ ਪਲੱਸ ਹੱਡੀ ਵਾਲੀ ਗੋਲੀ, ਤੇ ਇਹ ਗੋਲੀ ਆ ਤੇ ਨਾਲ ਖੰਡ ਆ ਤੇ ਆਹ ਗਰਮ ਪਾਣੀ ਆ। ਤੇ ਉਦੋਂ ਬਾਅਦ ਜਿੰਨੀ ਆਪਾਂ ਪਾਣੀ ਦੀ ਮਿਕਦਾਰ ਰੱਖਣੀ ਆ ਗੋਲੀ ਦੇ ਵਿੱਚ, ਕਿਉਂਕਿ ਮੈਂ ਗੋਲੀ ਦੇ ਵਿੱਚ ਬਈ ਬਾਹਲਾ ਪਾਣੀ ਨਹੀਂ ਪਾਉਂਦਾ ਹੁੰਦਾ, 20 ਕੁ ml ਬਸ ਬਹੁਤ ਆ, ਜਾਣੀ ਕਿ ਇੱਕ ਕਬੂਤਰ ਦੀ ਖਾਤਰ 20 ਕੁ ml ਪਾਣੀ ਆ, ਨਾਲੇ ਕਬੂਤਰ ਸੌਖਾ ਖਿੱਚ ਜਾਂਦਾ। ਤੇ ਜਦੋਂ ਆਪਾਂ ਬਾਹਲਾ ਪਾਣੀ ਦਿੰਦੇ ਹਾਂ ਫਿਰ ਅੰਦਰ ਮਚਣਾ ਸ਼ੁਰੂ ਹੋ ਜਾਂਦਾ। ਤੇ ਉਸ ਹਿਸਾਬ ਨਾਲ ਗੋਲੀ ਪਾ ਲਓ ਕਿ ਗੋਲੀ ਤੁਹਾਨੂੰ ਵੱਧ ਰਿਐਕਸ਼ਨ ਨਾ ਕਰੇ। ਤੇ ਫਿਰ ਤੁਸੀਂ ਉਦੋਂ ਬਾਅਦ ਉਹਨਾਂ ਨੂੰ ਉਨਾ ਕੁ ਪਾਣੀ ਦਿਓ, ਪਾਣੀ ਦਿਓ ਜਿੰਨਾ ਕੁ। ਹੁਣ ਮੇਰਾ ਜਿਹੜਾ ਕੱਪ ਆ, ਇਹ ਮੇਰਾ ਮਿਣਿਆ ਹੋਇਆ ਵਾ, ਮਿਣਿਆ ਹੋਇਆ ਵਾ ਇਹ ਕੱਪ। ਇਹਦੇ 'ਚ 6 ਨਾਲਾਂ ਪੈਂਦੀਆਂ ਨੇ, 30 ml ਦੀਆਂ 6 ਨਾਲਾਂ ਪੈਂਦੀਆਂ ਨੇ। ਤੇ ਆਪਾਂ ਨਾਲ ਛੋਟੀ ਚੱਕ ਕੇ ਲਿਆਉਣੀ ਆ ਥੱਲਿਓਂ, ਤੇ ਉਹਦੇ ਵਿੱਚ 20 ml ਪਾਣੀ ਪੈਂਦਾ ਵਾ। ਛੋਟੀ ਨਾਲ ਦੇ ਵਿੱਚ 20 ml ਪਾਣੀ ਪੈਂਦਾ ਵਾ। ਤੇ ਫਿਰ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਣਾ ਵਾ ਕਿਵੇਂ ਕਿਵੇਂ ਲਾਉਣੀ ਆ, ਕਿਵੇਂ ਕਿਵੇਂ ਨਹੀਂ। ਹੋਰ ਬਈ ਬਣਾਉਂਦੇ ਆ ਹੁਣ ਆਪਾਂ ਬਈ ਦਵਾਈ ਤੇ ਪਾਣੀ ਤੇ ਕਿਵੇਂ ਇਕੱਠਾ ਕਰਨਾ। ਹੁਣ ਮੈਂ ਬਈ ਯਾਰ ਇਹ ਦੇਖ ਲਓ, ਮੈਂ ਤੁਹਾਨੂੰ ਦੱਸਿਆ ਜੀ, ਉਹ ਆਪਣੀ ਸਿਰਿੰਜ 30 ml ਦੀ ਆ, ਨਾਲ ਆਹ ਆਪਣੇ ਕੋਲੇ 20 ml ਦੀ ਆ, ਹਨਾ। 20 ml ਦੇ ਹਿਸਾਬ ਨਾਲ ਮੈਂ ਤੁਹਾਨੂੰ ਪਾਣੀ ਪਾਉਣਾ, ਮੈਂ ਭਰੀ ਜਾਂਦਾ ਪਾਣੀ। ਆਹ 20 ml ਦਾ ਪਾਣੀ ਪਾ ਲਿਆ ਆਪਾਂ ਇਹਦੇ 'ਚ, ਕੱਪ 'ਚ। 20 ਹੋ ਗਿਆ, 20 ਹੋ ਰਿਹਾ। 20 ਦੇ ਹਿਸਾਬ ਨਾਲ ਤੁਸੀਂ, ਮੈਂ ਤੁਹਾਨੂੰ ਆਹ 20 ਆਹ ਹੋ ਗਈ, ਦੋ ਹੋ ਗਈਆਂ ਜੀ, ਦੋ ਕਬੂਤਰਾਂ ਦਾ ਹੋ ਗਿਆ। ਆਹ ਹੋ ਗਿਆ ਬਾਈ ਤਿੰਨ ਕਬੂਤਰਾਂ ਦਾ, ਆਹ ਹੋ ਗਿਆ ਚਾਰ ਕਬੂਤਰਾਂ ਦਾ। ਜਿਹੜੇ ਨਵੇਂ ਬੰਦੇ ਆ ਬਾਈ, ਉਹ ਉਲਝ ਜਾਂਦੇ ਆ, ਠੀਕ ਆ। ਅੱਜ ਮੈਂ ਤਾਂ ਕਰਕੇ ਵੀਡੀਓ ਬਣਾਉਣ ਲੱਗਿਆ ਸੀ, ਵੀਡੀਓ ਬਣਾਉਣ ਨੂੰ ਵੀ ਬਹੁਤ ਟਾਈਮ ਲੱਗ ਜਾਂਦਾ। ਆਹ ਹੋ ਗਿਆ ਬਾਈ ਚਾਰ ਕਬੂਤਰਾਂ ਦਾ, ਤੇ ਆਹ ਹੋ ਗਿਆ ਬਾਈ ਜੀ ਪੰਜ ਕਬੂਤਰਾਂ ਦਾ।
ਤੇ ਆਹ ਹੋ ਗਿਆ ਜੀ 6 ਕਬੂਤਰਾਂ ਦਾ, ਠੀਕ ਆ ਜੀ। ਆਹ ਹੋ ਗਿਆ 7 ਕਬੂਤਰਾਂ ਦਾ, ਕਿਉਂਕਿ ਜਦੋਂ ਕੱਪ ਭਰ ਗਿਆ ਜੀ ਮੈਨੂੰ ਪਤਾ ਲੱਗ ਜਾਣਾ। ਤੇ ਆਹ ਹੋ ਗਿਆ ਬਾਈ ਜੀ 8 ਕਬੂਤਰਾਂ ਦਾ, ਠੀਕ ਆ ਜੀ। ਆਹ ਹੋ ਗਿਆ ਬਾਈ ਜੀ 9 ਕਬੂਤਰਾਂ ਦਾ, ਠੀਕ ਆ ਜੀ। ਆਹ ਹੋ ਗਿਆ ਜੀ 10 ਕਬੂਤਰਾਂ ਦਾ, ਆਪਣਾ ਕੱਪ ਬਾਈ ਭਰ ਗਿਆ ਪੂਰਾ। 10 ਕਬੂਤਰਾਂ ਦਾ 20 ml ਪਾਣੀ ਹੋ ਗਿਆ ਜੀ। ਆਹ ਹੁਣ ਮੈਂ ਜੱਗ 'ਚ ਪਾਦਾ, ਵੱਧ ਪਾਣੀ ਨਹੀਂ ਗਾ, ਕੋਈ ਅਗਲਾ ਕਹਿ ਦਿੰਦਾ ਪਤਾ ਨਹੀਂ, ਵੱਧ ਪਾਣੀ ਨਹੀਂ। ਆਹ ਦੇਖ ਲਓ ਜੀ, ਇਹਦੇ 'ਚ ਪਾਦਾ ਜੱਗ 'ਚ। ਤੇ ਆਹ ਪਾਤੀ ਆਪਾਂ ਜੀ ਖੰਡ ਇਹਦੇ 'ਚ ਇੰਨੀ ਕੁ, ਠੀਕ ਆ ਬਾਈ। ਹੁਣ ਇਹਦੇ 'ਚ 10 ਕਬੂਤਰਾਂ ਦਾ ਪੈਂਦਾ ਸੀ, ਮੇਰੇ ਕੋਲ ਕਬੂਤਰ ਹੈਗਾ 40, ਤੇ ਮੈਂ ਕੱਪ ਭਰ ਭਰ ਕੇ ਪਾ ਦੇਣੇ ਆ। 10 ਪਾ ਤੇ ਆਹ ਲਓ ਜੀ 20 ਕਬੂਤਰਾਂ ਦਾ ਹੋ ਗਿਆ। ਤੇ ਆਹ ਹੋ ਗਿਆ ਆਪਣੇ ਕੋਲੇ ਪਾਣੀ, ਥੋੜ੍ਹਾ ਜਿਹਾ ਲੈ ਲਈਏ ਆਪਾਂ ਹੋਰ। ਤੇ ਪਾਣੀ ਆਪਾਂ ਹੁਣ ਇਹ ਗਰਮ ਪਾਣੀ ਸੀਗਾ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਇੱਥੋਂ ਟੂਟੀ ਤੋਂ ਕੋਸਾ ਪਾਣੀ ਪਾ ਦੇਣਾ, ਜਿਹੜਾ ਟੂਟੀ ਵਾਲਾ ਹੁੰਦਾ ਹੁਣ, ਕਿਉਂਕਿ ਬਾਹਲਾ ਵੀ ਫਿਰ ਕਬੂਤਰ ਔਖਾ ਹੋ ਜਾਂਦਾ। ਤੇ ਆਪਣੇ 20 ਕਬੂਤਰਾਂ ਦਾ ਆਪਾਂ ਪਾਤਾ ਸੀਗਾ ਵਿੱਚ। ਤੇ ਆਹ ਹੋ ਗਿਆ ਬਈ ਆਪਣਾ 30 ਕਬੂਤਰਾਂ ਦਾ, 3 ਕੱਪ ਪਾਤੇ ਨਾ। ਤੇ ਆਹ ਹੋ ਗਿਆ ਬਈ ਆਪਣਾ 40 ਕਬੂਤਰਾਂ ਦਾ, 40 ਕਬੂਤਰਾਂ ਦਾ ਪਾਣੀ ਪਾਤਾ ਬਈ। ਤੇ ਥੋੜ੍ਹਾ ਜਿਹਾ ਉੱਤੇ ਰੱਖ ਲਿਆ ਕਰੋ, ਕਈ ਵਾਰੀ ਡੁੱਲ ਡੁੱਲ ਜਾਂਦਾ ਹਨਾ ਮੁੜ ਕੇ ਗੋਲੀ ਦਾ ਅਸਰ ਨਾ, ਆਪਾਂ ਥੋੜ੍ਹਾ ਜਿਹਾ ਹੀ ਪਾਇਆ ਇਹ, ਇੰਨਾ ਇੰਨਾ ਕੁ ਰੱਖ ਲਿਆ ਉੱਪਰ ਬਈ। ਆਹ ਲੈ ਬਈ ਡੋਂਟਰ ਪਲੱਸ, ਆਹ ਤੋੜ ਲਈ ਆਪਾਂ ਗੋਲੀ ਅੱਧੀ 40 ਨੂੰ, ਤੇ ਜੇ ਇਹ ਤੁਸੀਂ 90 ਨੂੰ ਵੀ ਲਾ ਦਿਓ ਕੋਈ ਚੱਕਰ ਨਹੀਂ, ਫੁੱਲ ਗੋਲੀ। ਤੇ ਆਪਾਂ ਆਹ ਅੱਧੀ ਗੋਲੀ ਇਹਦੇ ਵਿੱਚ ਛੱਡ ਦੇਣੀ ਆ, ਲੈ ਅੱਧੀ ਆ ਜੀ, ਅੱਧੀ ਛੱਡਤੀ 40 ਕਬੂਤਰਾਂ ਦੀ ਖਾਤਰ। ਆਹ ਥੋੜ੍ਹੀ ਜਿਹੀ ਵੱਧ ਸੀਗੀ, ਆਹ ਵੀ ਭੋਰ ਕੇ ਛੱਡਤੀ। ਤੇ ਆਹ ਰੱਖਤੀ ਆਪਾਂ ਅੱਧੀ ਗੋਲੀ ਜੀ ਇੱਧਰ। ਤੇ ਹੁਣ ਇਹਨੂੰ ਜੀ ਫੈਂਟੀ ਮਾਰਨੀ ਆ ਤੁਸੀਂ, ਮੰਨ ਲਓ ਗੋਲੀ ਨੇ ਘੁਲ ਜਾਣਾ ਜਮਾਂ ਹੀ, ਨਾਲੇ ਖੰਡ ਘੁਲ ਜੂਗੀ ਨਾਲੇ ਗੋਲੀ ਘੁਲ ਜੂਗੀ। ਔਰ ਗਰਮ ਪਾਣੀ ਦੇ ਵਿੱਚ ਜੀ ਘੁਲਣ ਲੱਗ ਗਈ। ਮੇਰੇ ਆ ਵੀਡੀਓ ਇਹ ਬਣਾਉਣ ਦਾ ਤਾਂ ਆ ਜੀ, ਮੈਂ ਤੁਹਾਨੂੰ ਪ੍ਰੋਪਰ ਵੀਡੀਓ ਤਾਂ ਬਣਾ ਕੇ ਦਿੱਤੀ ਆ ਨਵੇਂ ਪਲੇਅਰਾਂ ਨੂੰ, ਵੀ ਜਿਹੜੇ ਪਲੇਅਰ ਉੰਝਲ ਜਾਂਦੇ ਆ ਵਿੱਚ, ਵੀ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਯਾਰ, ਵੀ ਫਿਰ ਉਹ ਫੋਨ ਕਰੀ ਬਾਈ ਯਾਰ, ਠੀਕ ਆ ਜੀ, ਕਿਉਂਕਿ ਫੋਨ ਯਾਰ ਨਹੀਂ ਚੱਕਿਆ ਜਾਂਦਾ, ਕੰਮਾਂ ਕਾਰਾਂ ਦੇ ਰੁਝੇਵੇਂ ਬਹੁਤ ਹੁੰਦੇ ਆ, ਤੁਹਾਨੂੰ ਵੀ ਪਤਾ ਹੈ ਨਾ। ਵੀਡੀਓ ਬਣਾਉਣ ਦਾ ਇਹੀ ਮਹੱਤਵ ਆ, ਤੁਸੀਂ ਵੀਡੀਓ ਦੇਖੋ, ਵੀਡੀਓ ਦੇ ਵਿੱਚ ਪ੍ਰੋਪਰ ਜਾਣਕਾਰੀ ਆ। ਆਹ ਦੇਖੋ ਗੋਲੀ ਖੁਰ ਕੇ ਜੀ ਵਧੀਆ ਜਾਣੀ ਕਿ ਗੋਲੀ ਖੁਰ, ਜਦੋਂ ਖੁਰ ਗਈ ਪੂਰੀ ਗੋਲੀ ਦੇ ਦਾਣੇ ਦਾਣੇ ਬਣ ਜਾਣੇ ਆ, ਦਾਣੇਦਾਰ ਗੋਲੀ ਨੇ ਹੋ ਜਾਣਾ। ਤੁਹਾਨੂੰ ਸਮੈਲ ਆਊਗੀ ਗੋਲੀ ਦੇ ਵਿੱਚੋਂ। ਜਿਹੜੇ ਭਰਾ ਲਾਉਂਦੇ ਨੇ ਡੋਂਟਰ ਪਲੱਸ ਹੱਡੀ ਵਾਲੀ, ਉਹਨੂੰ ਤਾਂ ਪਤਾ ਵੀ ਸਮੈਲ ਵੀ ਆਉਂਦੀ ਹੈ ਇਹਦੇ ਚੋਂ, ਹਨਾ। ਤੇ ਸਮੈਲ ਆਉਣ ਲੱਗ ਜਾਣੀ ਹੈ ਤੇ ਗੋਲੀ ਨੇ ਖੁਰ ਜਾਣਾ ਤੇ ਖੰਡ ਵੀ ਖੁਰ ਜਾਣੀ ਹੈ। ਤੇ ਜਿੰਨਾ ਆਪਾਂ ਪਾਣੀ ਰੱਖਿਆ ਸੀਗਾ 20-20 ml, ਉਨਾ ਉਨਾ ਕਬੂਤਰਾਂ ਨੂੰ ਸਾਰਿਆਂ ਨੂੰ ਪਾਣੀ ਦੇ ਦਿਓ। ਦੇ ਕੇ ਪਾਣੀ ਉਦੋਂ ਬਾਅਦ ਕਬੂਤਰਾਂ ਨੇ ਜਦੋਂ ਖਿੱਚ ਲਿਆ ਪਾਣੀ ਸਾਰਾ, ਤੇ ਤੁਸੀਂ ਆ ਸਮੈਲ ਮੈਨੂੰ ਆਉਣ ਲੱਗ ਗਈ ਉਹਦੀ ਗੋਲੀ ਦੀ, ਅੱਡ ਹੀ ਪਤਾ ਲੱਗਦਾ ਨਾ ਸਮੈਲ ਜੀ, ਜਾਣੀ ਥੋੜ੍ਹਾ ਜਿਹਾ ਹੋਰ ਹੀ ਤਰ੍ਹਾਂ ਦੀ ਸਮੈਲ ਹੁੰਦੀ ਆ ਜਾਣੀ ਗੋਲੀ ਦੀ, ਤੇ ਸਮੈਲ ਆਊਗੀ। ਤੇ ਜਿਹੜੀ ਗੋਲੀ ਦੀ ਸਮੈਲ ਨਾ ਆਵੇ ਬਈ, ਉਹ ਗੋਲੀ ਕਈ ਵਾਰੀ ਕੰਮ ਨਹੀਂ ਕਰਦੀ। ਸਮੈਲ ਆਉਣਾ ਗੋਲੀ ਦੇ ਵਿੱਚੋਂ ਇਹਦੇ 'ਚ ਜ਼ਰੂਰੀ ਆ, ਫੇਰ ਹੀ ਇਹ ਕੰਮ ਕਰਦੀ ਹੈਗੀ। ਤੇ ਜਦੋਂ ਇਹਨਾਂ ਨੇ ਪਾਣੀ ਖਿੱਚ ਲਿਆ, ਉਦੋਂ ਬਸ ਆਪਦਾ ਕਬੂਤਰਾਂ ਨੂੰ ਸੈਂਪਲ ਪਾਣੀ ਦਿਓ। ਸੈਂਪਲ ਪਾਣੀ ਦੇ ਕੇ ਕਬੂਤਰਾਂ ਨੂੰ ਬਹਾ ਦਿਓ। ਜਦੋਂ ਸੈਂਪਲ ਪਾਣੀ ਖਿੱਚ ਲਿਆ ਕਬੂਤਰ ਨੇ ਇੱਕ ਵਾਰੀ, ਬਾਹਲਾ ਨਹੀਂ ਪਾਣੀ ਦੇਣਾ ਸੈਂਪਲ ਵੀ, ਕਿਉਂਕਿ ਕਬੂਤਰ ਦਾ ਪਾਣੀ ਪੂਰਾ ਹੋ ਜਾਂਦਾ। ਪਹਿਲਾਂ ਗੋਲੀ ਪੂਰਾ ਕਰ ਦਿੰਦੀ ਹੈ ਕਿਉਂਕਿ 20 ml, ਫਿਰ ਆਪਾਂ ਸੈਂਪਲ ਪਾਣੀ ਦੇ ਦਿੰਦੇ ਹਾਂ, ਉਹ ਪੂਰਾ ਹੋ ਜਾਂਦਾ। ਤੇ ਜਾਣੀ ਉਸ ਹਿਸਾਬ ਨਾਲ ਹੀ ਗੋਲੀ ਪਾਣੀ ਦਿਓ। ਜਦੋਂ ਇਹ ਪਾਣੀ ਖਿੱਚ ਲਿਆ ਵੀ ਬਸ 60 ਕੁ ml ਪਾਣੀ ਹੋਣਾ ਚਾਹੀਦਾ ਬਸ ਤੁਹਾਡੇ ਕੋਲ ਵੀ ਕਬੂਤਰ ਨੂੰ ਵੀ 10 10, ਹੁਣ 20 ਆਪਾਂ ਦੇ ਤਾ, 20 ਕੁ ਬਾਅਦ ਚ ਦੇ ਦਿਓ ਜਦੋਂ ਇਹ ਖਿੱਚ ਲਿਆ ਕਬੂਤਰ ਨੇ। ਤੇ ਗੋਲੀ ਖੁਰ ਜਾਣੀ ਆ। ਖੁਰ ਕੇ ਗੋਲੀ ਨੇ ਬਾਈ ਰਿਜ਼ਲਟ, ਮੈਂ ਤਾਂ ਨਾ ਪਹਿਲਾਂ ਮੈਂ ਦੂਜੀ ਲਾਉਂਦਾ ਸੀਗਾ, ਪਰ ਮਗਰ ਵੀ ਮੈਂ ਮਹੀਨਾ ਕੁ 2 ਮਹੀਨੇ 3 ਮਹੀਨੇ ਹੋ ਗਏ, ਉਦੋਂ ਵੀ ਮੈਂ ਇਹ ਗੋਲੀ ਲਾ ਕੇ ਦੇਖੀ ਸੀਗੀ। ਪਰ ਫਿਰ ਵੀ ਪ੍ਰੈਕਟੀਕਲ ਬੰਦੇ ਨੂੰ ਕਰਨਾ ਚਾਹੀਦਾ। ਤੇ ਗੋਲੀ ਦਾ ਬਹੁਤ ਵਧੀਆ ਰਿਜ਼ਲਟ ਸੀਗਾ, ਐਨ ਕਬੂਤਰ ਹੇਠੋਂ ਨਾ ਬਈ ਲਾਲ ਕਰਤੇ ਸੀ ਜਮਾਂ ਇਹ ਗੋਲੀ ਨੇ। ਮੈਨੂੰ ਵਧੀਆ ਲੱਗੀ ਆ ਗੋਲੀ। ਅੱਗੇ ਮੈਂ ਹਾਈਟੈਕ ਜਾਂ ਡੋਂਟਰ ਪਲੱਸ ਲਾਉਂਦਾ, ਆਹ ਦੂਜੀ ਹਾਈਟੈਕ ਤੇ ਪਿਪਰਾਜੀਨ ਲਾਉਂਦਾ ਸੀਗਾ, ਤੇ ਜਾਣੀ ਬਹੁਤ ਵਧੀਆ ਰਿਜ਼ਲਟ ਆਇਆ ਗੋਲੀ ਨਾਲ ਕਬੂਤਰਾਂ ਦਾ। ਤੇ ਬਾਕੀ ਬਾਈ ਜਿਹਦੇ ਮੜੱਪ ਹੈਗੇ ਆ ਉਹਦੀ ਨਿਕਲਣੇ ਆ, ਦੂਜੇ ਦੇ ਮੜੱਪ ਨਿਕਲਣੇ ਨਹੀਂ। ਠੀਕ ਆ ਜੀ, ਐਵੇਂ ਵਹਿਮ ਨਾ ਕਰਿਆ ਕਰੋ ਵੀ ਅਸੀਂ ਗੋਲੀ ਲਾਤੀ, ਗੋਲੀ ਨੇ ਕੰਮ ਨਹੀਂ ਕੀਤਾ ਤੇ ਹੁਣ ਮੜੱਪ ਨਹੀਂ ਨਿਕਲੇਗੇ। ਮੜੱਪ ਬਾਈ ਹੋਣਗੇ ਫੇਰ ਹੀ ਨਿਕਲਣਗੇ, ਜੋ ਮੜੱਪ ਹੀ ਨਹੀਂ ਗੇ ਫਿਰ ਨਿਕਲ ਕਿੱਥੋਂ ਆਉਣ, ਹਨਾ। ਤੇ ਤਾਂ ਕਰਕੇ ਹੁਣ ਘੁਲ ਗਈ ਆ ਬਾਈ ਤੇ ਗੋਲੀ। ਤੇ ਆਪਾਂ ਫਿਰ ਹੁਣ ਦਵਾਂਗੇ ਇਹਨਾਂ ਨੂੰ ਸਾਰਿਆਂ ਨੂੰ ਦਵਾਈ। ਤੇ ਦਵਾਈ ਫਿਰ ਦੇ ਕੇ ਹੁਣ ਮੈਨੂੰ ਇਹਨੂੰ ਕਰ ਲੈਣ ਦੋ ਕੈਮਰਾ ਸੈਟਿੰਗ ਜਿਹਾ, ਕਿਉਂਕਿ ਵੀਡੀਓ ਬਣਾਉਣ ਦੀ ਖਾਤਰ ਬਈ ਪਹਿਲਾਂ ਤਾਂ ਚਾਰ ਬੰਦੇ ਜ਼ਰੂਰੀ ਆ। ਠੀਕ ਆ ਜੀ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ ਵੀਡੀਓ ਬਣਾਉਣ ਦਾ, ਸੇਧ ਦੇਣ ਦਾ, ਤੇ ਚਾਰ ਬੰਦੇ ਕੋਲੇ।
ਫਿਰ ਵੀਡੀਓ ਬਣਦੀ ਆ ਤੇ ਵੀਡੀਓ ਬਣਾਉਣ ਨੂੰ ਬਹੁਤ ਟਾਈਮ ਲੱਗ ਜਾਂਦਾ। ਇਹ ਨਹੀਂ ਹੈਗਾ ਗਾ ਵੀ ਉੱਦਾਂ ਹੀ ਵੀਡੀਓ ਬਸ 2 ਮਿੰਟ 'ਚ ਬਣ ਗਈ ਤੇ ਪਾਤੀ। ਠੀਕ ਆ, ਮੈਨੂੰ ਜਾਣੀ ਵੀਡੀਓ ਦੇਖ ਦੇਖ ਕੇ ਹੀ ਤੁਹਾਨੂੰ ਪਤਾ ਲੱਗਣਾ ਵਾ। ਇਹ ਨਹੀਂ ਹੈਗਾ ਵੀ ਤੁਸੀਂ ਵੀਡੀਓ ਦੇਖਣੀ ਨਹੀਂ ਤੇ ਉੱਦਾਂ ਤੁਸੀਂ ਕਹੋ ਵੀ ਬਸ ਹੁਣ ਵੀ ਗੋਲੀ ਦੱਸਤੀ ਡੋਂਟਰ ਪਲੱਸ ਲਾਉਣੀ ਤੇ ਲਾ ਦਈਏ। ਕਈ ਵਾਰੀ ਨੁਕਸਾਨ ਵੀ ਹੋ ਜਾਂਦਾ। ਹੁਣ ਮੇਰਾ ਪਿੰਜਰੇ ਤੁਹਾਨੂੰ ਦੀਂਹਦੇ ਹੀ ਆ। ਠੀਕ ਆ ਜੀ, ਪਹਿਲਾਂ ਆਪਾਂ ਦਵਾਂਗੇ ਇਹਨਾਂ ਨੂੰ, ਜਿਹੜੇ ਆਹ ਵਾ ਇਹਨਾਂ ਨੂੰ ਦਵਾਂਗੇ ਪਹਿਲਾਂ। ਤੁਹਾਨੂੰ ਮੈਂ 20 ml ਦੇ ਹਿਸਾਬ ਨਾਲ ਪਾਣੀ ਪਾਉਣਾ ਦੱਸਿਆ ਸਾਰੇ ਕਬੂਤਰਾਂ ਨੂੰ। ਤੇ ਬਤਾ ਫੜਾਈ ਆਹ ਕੱਪ ਲਿਆ, ਚੱਲ ਆ ਜਾ ਉਰੇ, ਬਹਿ ਜਾ ਤੂੰ, ਬਹਿ ਜਾ, ਬਹਿ ਜਾ, ਬਹਿ ਜਾ। ਆਹ ਦੇਖ ਲਓ ਬਈ, ਇਹਨੂੰ ਹਿਲਾ ਹਿਲਾ ਕੇ ਦੇਣੀ ਆ ਕਬੂਤਰਾਂ ਨੂੰ, ਕਿਸੇ ਨੂੰ ਬਿਨਾਂ ਹਿਲਾਏ ਤੋਂ ਨਹੀਂ ਦੇਣੀ ਵੀ, ਆਪਾਂ ਹਿਲਾ ਹਿਲਾ ਕੇ ਹੀ ਦੇਣੀ ਸਾਰਿਆਂ ਨੂੰ ਕਬੂਤਰਾਂ ਨੂੰ ਗੋਲੀ। ਤੇ ਉਹਦੇ ਨਾਲ ਮਤਲਬ ਇਹ ਆ ਵੀ ਗੋਲੀ ਥੱਲੇ ਜੰਮੀ ਨਾ ਰਹਿ ਜੇ। ਜਿਉਂ ਜਿਉਂ ਆਪਾਂ ਦੇਈ ਗਏ ਬਈ, ਉਦੋਂ ਉਦੋਂ ਹੀ ਬਸ ਅੱਧੇ ਘੰਟੇ ਬਾਅਦ ਰਿਜ਼ਲਟ ਤੁਹਾਡਾ। ਜਿਹਦੇ ਮੜੱਪ ਹੋਏ ਇਉਂ ਦੇਖਿਓ ਬੇਰਾਂ ਵਾਂਗੂ ਨਿਕਲਦੇ ਕਿਵੇਂ। ਠੀਕ ਹੈ ਜੀ, ਤੇ ਆਹ ਆਪਾਂ ਦੇਈ ਜਾਂਦੇ ਆ ਕਿਉਂਕਿ ਆਪਣੀ ਬਾਜੀ ਆ ਜਿਹੜੀ ਉਹ ਹੈਗੀ ਆ 1 ਮਈ ਦੀ, ਤੇ 1 ਮਈ ਦੀ ਬਾਜੀ ਆ। ਤੇ ਅੱਜ ਆਪਾਂ ਪਹਿਲਾਂ ਤਾਂ ਦਿੱਤੀ ਇੰਨੇ ਦਿਨ ਬਾਅਦ, ਜੇ ਕੋਈ ਪ੍ਰੋਬਲਮ ਪਊਗੀ ਮਾੜਾ ਮੋਟਾ ਫਿਰ ਕਬੂਤਰ ਮੌਕੇ ਤੇ ਸਾਂਭਿਆ ਜਾਂਦਾ। ਤੇ ਫਿਰ ਜੇ ਆਪਾਂ ਵਿੱਚ ਦੇਵਾਂਗੇ, ਮੌਕੇ ਤੇ ਦੇਵਾਂਗੇ, ਫਿਰ ਉਹਦਾ ਕੋਈ ਹੱਲ ਨਹੀਂ ਹੈਗਾ ਗਾ। ਫਿਰ ਚਾਹੇ ਕਬੂਤਰ ਨੁਕਸਾਨ ਵੀ ਚਲਿਆ ਜਾਂਦਾ, ਵਜਨ ਨਹੀਂ ਬਣਾਉਂਦਾ ਫਿਰ ਕਬੂਤਰ। ਤਾਂ ਕਰਕੇ ਹਰੇਕ ਚੀਜ਼ ਟਾਈਮ ਨਾਲ ਤੋਂ ਟਾਈਮ ਨਾਲ ਹੀ ਦਿਓ, ਤੇ ਜੇ ਤੁਸੀਂ ਟਾਈਮ ਨਾਲ ਦਵੋਗੇ ਤਾਂ ਉਹਦਾ ਤੁਹਾਨੂੰ ਬੈਨੀਫਿਟ ਵੀ ਮਿਲੂਗਾ, ਬੈਨੀਫਿਟ ਵੀ ਮਿਲੂਗਾ। ਜੇ ਤੁਸੀਂ ਹੁਣ ਦਵਾਈ ਉੱਧਰੋਂ ਬਾਜੀ ਤੁਹਾਡੇ ਸਿਰ ਤੇ ਆ ਗਈ ਤੇ ਤੁਸੀਂ ਦਵਾਈ ਦਵੋਗੇ, ਫਿਰ ਉਹਦਾ ਕੋਈ ਹੱਲ ਨਹੀਂ, ਤੇ ਨਾ ਦਵਾਈ ਅਸਰ ਕਰੇ ਤੇ ਨਾ ਗੋਲੀ। ਮੈਨੂੰ ਬਈ ਮੈਂ ਨਾ ਸਿਰਿੰਜ ਨਾਲ, ਫਿਰ ਤੁਸੀਂ ਨਾ ਗੋਲੀ ਅਸਰ ਕਰੇ ਤੇ ਨਾ ਦਵਾਈ ਅਸਰ ਕਰੇ, ਹਨਾ। ਤੇ ਹੁਣ ਆਪਾਂ ਇਹਨਾਂ ਨੂੰ ਦੇ ਦੇਣੀ ਆ, ਕਿਉਂਕਿ ਕੱਲ੍ਹ ਪਰਸੋਂ 2 ਕੁ ਦਿਨ ਮੈਂ ਛੱਡੇ ਸੀਗੇ ਤੇ ਫਿਰ ਮੈਂ ਦਵਾਈ ਵੀ ਲਾ ਕੇ ਫਿਰ 13 ਪ੍ਰੋਪਰ ਡਾਈਆਂ ਸ਼ੁਰੂ ਹੋ ਜਾਣਗੀਆਂ ਇਹਨਾਂ ਦੀਆਂ। ਤੇ ਜਦੋਂ ਪ੍ਰੋਪਰ ਡਾਈਆਂ ਸ਼ੁਰੂ ਹੋਣਗੀਆਂ ਤੇ ਫਿਰ ਵਧੀਆ ਰਿਜ਼ਲਟ ਵੀ ਆਊਗਾ ਇਹ ਚੀਜ਼ ਦਾ। ਤੇ ਹੁਣ ਵੀਡੀਓ ਵੀ ਲੰਬੀ ਹੋ ਜਾਣੀ ਆ ਬਈ, ਤੇ ਮੈਂ ਤੁਹਾਨੂੰ ਦਿਖਾਉਣਾ ਸੀਗਾ ਵੀ ਆਪਾਂ ਦਵਾਈ ਲਾਉਣੀ ਆ, ਉਹ ਮੈਂ ਤੁਹਾਨੂੰ ਦਿਖਾਤਾ, ਤੇ ਵੀਡੀਓ ਫਿਰ ਬਾਹਲੀ ਲੰਬੀ ਹੋ ਜਾਊਗੀ। ਤੇ ਬਾਕੀ ਜਦੋਂ ਇਹਨਾਂ ਨੂੰ ਵੀਡੀਓ ਆਪਾਂ ਦਵਾਈ ਲਾਤੀ ਤੇ ਦਵਾਈ ਹੁਣ ਮੈਂ ਵੀਡੀਓ ਰੋਕਣੀ ਆ ਬਈ ਇਹ, ਕਿਉਂਕਿ ਮੈਨੂੰ ਵੀ ਪ੍ਰੋਬਲਮ ਆਉਂਦੀ ਆ ਮਾੜੀ ਜਿਹੀ ਦਵਾਈ ਦੇਣ 'ਚ, ਹਨਾ, ਲਗਾਤਾਰ ਦਿੱਤੀ ਜਾਊਗੀ ਤੇ ਬੋਲਣਾ ਵੀ ਪੈਂਦਾ, ਹਨਾ, ਕਈ ਵਾਰੀ ਕਬੂਤਰ ਵੀ ਛੁੱਟ ਜਾਂਦਾ।
ਤੇ ਬਾਕੀ ਇਦੋਂ ਬਾਅਦ ਕਬੂਤਰਾਂ ਨੂੰ ਜਦੋਂ ਆਪਾਂ ਪਾਣੀ, ਸਾਦਾ ਪਾਣੀ ਲਾਵਾਂਗੇ, ਉਹਦੀ ਵੀ ਬਣਾਵਾਂਗੇ ਵੀਡੀਓ। ਜਦੋਂ ਇਹਨਾਂ ਨੇ ਖਿੱਚ ਲਿਆ ਤੇ ਆਥਣੇ ਫਿਰ ਇਹਨਾਂ ਨੂੰ ਮੱਖਣੀ ਦਵਾਂਗੇ, ਉਹਦੀ ਵੀ ਵੀਡੀਓ ਤੁਹਾਨੂੰ ਬਣਾ ਕੇ ਦੱਸਾਂਗੇ। ਤੇ ਤਾਂ ਕਰਕੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ। ਤੇ ਵੀਰ ਬਣ ਕੇ ਨੌਲੇਜ ਵਾਲੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਗਾਂਹ ਤੱਕ ਪਹੁੰਚ ਜੇ, ਕਿਸੇ ਦਾ ਭਲਾ ਹੋ ਜਾਊਗਾ। ਕਿਉਂਕਿ ਕਬੂਤਰਬਾਜੀ ਅੱਜ ਵਧੀਆ, ਜਾਣੀ ਕਿ ਵਧੀਆ ਗੇਮ ਮੰਨੀ ਜਾਂਦੀ ਆ। ਤਾਂ ਕਰਕੇ ਵੀ ਜੇ ਤੁਸੀਂ ਸ਼ੇਅਰ ਕਰ ਦਵੋ ਤਾਂ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਭਰਾਵਾਂ ਨੇ ਆਪਣਾ ਚੈਨਲ ਮੋਨੂੰ ਬੱਸੀਆ ਨਹੀਂ ਸਬਸਕ੍ਰਾਈਬ ਕੀਤਾ, ਬਾਈ ਬਣ ਕੇ ਉਹ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਹੁਣ ਵੀਡੀਓ ਸਾਰੀਆਂ ਇਹਦੇ ਤੇ ਹੀ ਪਾਉਨੇ ਆ ਤੇ ਸਾਰੀਆਂ ਲੜੀਵਾਰ ਪਾਇਆ ਕਰਾਂਗੇ। ਤੇ ਬਾਕੀ ਜਿਹੜੀ ਉਹ ਸਾਦਾ ਪਾਣੀ ਹੁਣ ਇਦੂੰ ਉੱਤੇ ਜਦੋਂ ਖਿੱਚ ਗਏ ਇਹ, ਕਿਉਂਕਿ ਧੁੱਪ ਵੀ ਚੜ੍ਹੀ ਜਾਂਦੀ ਆ, ਵੀਡੀਓ ਨੂੰ ਵੀ ਲੰਮਾ ਸਮਾਂ ਲੱਗ ਜਾਣਾ। ਤੇ ਉਹ ਵੀ ਫਿਰ ਜਦੋਂ ਇਹ ਦਵਾਈ ਖਿੱਚ ਗਏ, ਉਦੋਂ ਬਾਅਦ ਆਪਾਂ ਉਹ ਵੀਡੀਓ ਬਣਾਵਾਂਗੇ ਸਾਦਾ ਪਾਣੀ ਦੇਣ ਦੀ। ਤੇ ਉਦੋਂ ਬਾਅਦ ਫਿਰ ਜਦੋਂ ਮੈਂ ਆਥਣੇ ਤੁਹਾਨੂੰ ਮੱਖਣੀ ਦਊਂਗਾ, ਉਹ ਵੀ ਦੱਸੂੰਗਾ ਕਿਵੇਂ ਦੇਣੀ ਆ। ਤੇ ਜਿਹਦੇ ਨਾਲ ਕਬੂਤਰਾਂ ਨੂੰ ਜੇ ਦਵਾਈ ਦਾ ਕੋਈ ਵੀ ਮਾੜਾ ਮੋਟਾ ਨੁਕਸਾਨ ਹੋਊਗਾ ਤੇ ਮੱਖਣੀ ਨੇ ਉਹਨੂੰ ਸਹੀ ਕਰ ਦੇਣਾ। ਉਹ ਵੀ ਬਣਾ ਕੇ ਨਾਲ ਹੀ ਪਾਵਾਂਗੇ ਆਪਾਂ। ਧੰਨਵਾਦ ਸਾਰਿਆਂ ਦਾ। ਹੁਣ ਦਵਾਈ ਲਾਤੀ ਸੀਗੀ ਸਾਰੇ ਕਬੂਤਰਾਂ ਨੂੰ, ਤੇ ਫਿਰ ਬਾਹਲੀ ਵੀਡੀਓ ਲੰਮੀ ਹੋ ਜਾਣੀ ਸੀ, ਇਸ ਕਰਕੇ ਵੀ ਹੁਣ ਕਬੂਤਰ ਆਪਾਂ ਖੁੱਡਿਆਂ 'ਚ ਛੱਡਤੇ ਸੀਗੇ, ਦਾਣੇ ਪਾਤੇ ਸੀਗੇ, ਦਾਣੇ ਦੂਣੇ ਪਾ ਕੇ ਸਾਰੇ। ਤੇ ਹੁਣ ਆਹ ਮੱਖਣੀ ਆ ਵੀਰੇ, ਕੱਲ੍ਹ ਆਪਾਂ ਜਮਾ ਕੇ ਰੱਖੀ ਸੀਗੀ ਸਾਰੀ। ਤੇ ਹੁਣ ਇਹ ਜਮਾ ਕੇ ਨਾ ਕਰਦ ਨਾਲ ਆਪਾਂ ਉਹ ਕਰ ਲਏ, ਇਹਦੇ ਪੀਸ ਤਿੱਖੇ ਜਿਹੇ ਇਹ ਪਏ ਆ। ਤੇ ਹੁਣ ਆਪਾਂ ਇਹ ਜਿਹੜਾ ਨੂੰ ਦਵਾਈ ਲਾਈ ਸੀਗੀ ਕਬੂਤਰਾਂ ਨੂੰ, ਤੇ ਉਹਨਾਂ ਨੂੰ ਦੇਣੀ ਆ। ਚਲਾ ਲਈ। ਤੇ ਆਹ ਮੱਖਣੀ ਆਪਾਂ ਹੁਣ ਜਿਨ੍ਹਾਂ ਨੂੰ ਦਿੱਤੀ ਆ ਦਵਾਈ ਸਾਰਿਆਂ ਨੂੰ, ਨੇੜੇ ਨੂੰ ਹੋ ਜਾ, ਫਿਰ ਆਵਾਜ਼ ਵੱਧ ਸੁਣੂਗੀ। ਆ ਜਾ ਉਰੇ ਨੂੰ ਆ ਜਾ ਬਸ। ਤੇ ਫਿਰ ਹੁਣ ਆਪਾਂ ਇਹਨਾਂ ਨੂੰ ਜਿਨ੍ਹਾਂ ਨੂੰ ਦਵਾਈ ਦਿੱਤੀ ਆ ਆਹ ਸਾਰਿਆਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਦਾਣੇ ਪਾ ਤੇ ਸੀਗੇ। ਤੇ ਮੱਖਣੀ ਤੁਹਾਨੂੰ ਦਿਖਾਈ ਸੀਗੀ, ਦੁਬਾਰੇ ਫੇਰ ਦੇਖ ਲੈਂਦੇ ਆ, ਜਮਾ ਲਵੇ ਦੇਣ ਨੂੰ ਸਾਰੀ। ਤੇ ਹੁਣ ਜੰਮੀ ਹੋਈ ਆ। ਤੇ ਆਹ ਹੁਣ ਜਿਨ੍ਹਾਂ ਨੂੰ ਦਵਾਈ ਦਿੱਤੀ ਸੀ, ਬਸ ਇਹ ਜੰਮੀ ਹੋਈ ਮੱਖਣੀ ਨੂੰ ਉਹ ਨਹੀਂ ਕਰਨ ਦੀ ਲੋੜ ਪੈਂਦੀ, ਫੜ ਕੇ ਤੇ ਕਬੂਤਰ ਦੇ ਸਿੱਧੀ ਸੰਘ 'ਚ ਲਾ ਦਿਓ। ਆ ਚਲੇਗਾ ਮਲਿਆਓ ਦੇ ਕੇ ਛੱਡੀ ਚੱਲੋ। ਸਾਰੇ ਕਬੂਤਰ ਜਿਨ੍ਹਾਂ ਨੂੰ ਜਿੰਨੀ ਜਿੰਨੀ ਦਵਾਈ ਲੱਗੀ ਹੋਈ ਆ, ਤੇ ਦਿੰਦਿਆਂ ਦੀ ਵੀ ਬਣਾਉਣੀ ਯਾਰ। ਤੇ ਆਰਿਆਂ ਟੁਕੜੀਆਂ ਬਣ ਜਾਂਦੀਆਂ ਨੇ। ਤੇ ਸਿੱਧੀ ਹੋਈ ਕਬੂਤਰ ਦੇ ਮੂੰਹ 'ਚ ਜਾਣ ਦਿਓ।
ਤੇ ਬਸ ਕਬੂਤਰ ਲੈ ਕੇ ਤੇ ਛੱਡ ਦੋ ਮੁੜ ਕੇ, ਬਸ ਇੰਨਾ ਹੀ ਕੰਮ। ਜਿਹੜੇ ਜ਼ਖਮ ਜੁਖਮ ਹੋਏ ਹੋਣਗੇ ਸਾਰੇ ਅੰਦਰ ਲੀਵਰ ਦੇ ਵਿੱਚ ਦਵਾਈ ਨਾਲ, ਉਹ ਹਟ ਜਾਣੇ ਆ। ਤੇ ਬਾਕੀ ਹੋਰ ਵੀਡੀਓ ਜਿਹੜੀ ਬਣਾਵਾਂਗੇ, ਉਹ ਵੀ ਤੁਹਾਨੂੰ ਜਲਦੀ ਤੋਂ ਜਲਦੀ ਪਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਵੀਡੀਓ ਨੂੰ ਕਰ ਦਿਆ ਕਰੋ। ਸਾਰੇ ਜਾਣਿਆਂ ਦਾ ਧੰਨਵਾਦ, ਵੀਡੀਓ ਪੂਰੀ ਦੇਖਿਆ ਕਰੋ।